2 ਮਹੀਨੇ ਲਾ ਲਓ, 5-7 ਦਿਨ ਘੱਟ ਹੈ, 11ਵੇਂ ਦੀ 25 ਨੂੰ ਇਹਦੇ ਦਿਨ ਪੂਰੇ ਹੈ।
11ਵੇਂ ਮਹੀਨੇ ਦੀ 25 ਤਰੀਕ ਨੂੰ ਦੋਸਤੋ ਇਹਦੇ ਦਿਨ ਪੂਰੇ ਆ। ਅੱਜ 10ਵਾਂ ਮਹੀਨਾ ਤੇ ਪਹਿਲੀ ਤਰੀਕ ਆ।
ਇਹ ਬਸ 13, 13.5 ਮਹੀਨਿਆਂ ਦੀ ਮੰਨ ਲਓ।
ਠੀਕ 13.5 ਮਹੀਨਿਆਂ ਦੀ ਉਮਰ ਦੇ ਵਿੱਚ ਵੱਛੀ ਆ।
13.5 ਮਹੀਨਿਆਂ ਦੀ ਹੋ ਗਈ।
ਚੰਗੇ ਸੋਹਣੇ ਦੋਸਤੋ ਥਣ ਆ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਮੇਰੀ ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਵੀਰੇ ਸਾਨੂੰ ਮੌੜ ਮੰਡੀ।
ਮੇਰੇ ਨਹੀਂ ਚੱਕਣਾ।
ਬਾਈ ਨਾਇਬ ਦੇ ਘਰੋਂ ਵੀਡੀਓ ਆ। ਤਿੰਨ ਨਗ ਬਾਈ ਨੇ ਸੇਲ ਕਰਨੇ ਆ ਦੋਸਤੋ। ਸਾਲ ਸਵਾ ਸਾਲ ਦੇ ਵਿੱਚ ਇੱਕ ਵੱਛੀ ਆ ਗਈ ਵੀਰੇ, 2 ਮਹੀਨਿਆਂ ਤੋਂ 5-4 ਦਿਨ ਘੱਟ ਸੂਣ ਦੇ ਰਹਿੰਦੇ ਆ ਮੱਝ ਦੇ। ਇੱਕ ਇਹ ਆ ਗਈ ਗੱਭਣ ਤੇ ਇੱਕ ਆ ਗਈ ਵੀਰੇ ਤਾਜੀ ਸੂਣ ਵਾਲੀ ਆ, 5-7 ਦਿਨ ਉਹਦੇ ਸੂਣ ਦੇ ਰਹਿੰਦੇ ਆ। ਤਿੰਨ ਨਗ ਆ, ਤਿੰਨਾਂ ਦੀ ਡਿਟੇਲ ਮੁੱਲ ਵਾਲੀ ਵੀਡੀਓ ਦੇ ਵਿੱਚ ਆਪਾਂ ਬਾਈ ਨਾਇਬ ਤੋਂ ਕਰਾ ਲਾਂਗੇ। ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, 1 ਤਰੀਕ 10ਵਾਂ ਮਹੀਨਾ ਤੇ 2025 ਦੀ। ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆ। ਇੱਕ ਨੰਬਰ ਆਪਾਂ ਇੱਧਰੋਂ ਹੀ ਸ਼ੁਰੂ ਕਰ ਲਾਂਗੇ, ਹਨਾ ਜੀ?
ਹਾਂਜੀ, ਇਸੇ ਤੋਂ ਕਰ।
ਲੈ ਬਈ, ਆ ਜਵਾਕ ਕਹਿੰਦਾ ਸੀ ਮੈਂ ਸਵਾਗਤ ਕਰੂੰ ਸਾਰਿਆਂ ਦਾ।
ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਈ। ਜਵਾਕ ਬਣਿਓ, ਕਬੂਲ ਕਰਿਓ ਬਾਈ। ਹੋਰ ਜੀ ਕੀ ਹਾਲ ਆ ਜੀ?
ਠੀਕ ਹੈ ਬਾਈ ਜੀ, ਬਹੁਤ ਵਧੀਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ ਜੀ। ਪਿੰਡ ਕੋਟਭਾਰਾ ਆਪਣਾ, ਹਨਾ?
ਹਾਂਜੀ।
ਆਪਣਾ ਘਰ ਰਹਿ ਗਿਆ ਚੱਠੇ ਵਾਲੇ ਨੂੰ ਜਦੋਂ ਸੜਕ ਜਾਂਦੀ ਇਹਦੇ ਉੱਤੇ ਪਹਿਲਾ ਘਰ ਹੀ ਆ ਡਰੇਨ।
ਪਹਿਲਾ ਘਰ ਹੈ ਜੀ, ਡਰੇਨ ਟੱਪਣ ਸਾਰ ਚੱਠਿਆਂ ਨੂੰ ਜਿਹੜਾ ਲਿੰਕ ਰੋਡ ਜਾਂਦਾ ਉਹ ਤੇ ਪਹਿਲਾ ਘਰ ਆਪਣਾ।
ਨਾ ਬਾਈ, ਤਿੰਨ ਨਗ ਸੇਲ ਵਾਲੇ ਆ?
ਹਾਂਜੀ, ਤਿੰਨ ਨਗ ਹੈ ਜੀ ਆਪਣੇ।
ਹਾਂ, ਇੱਕ ਨੰਬਰ ਤੇ ਇਹ ਬਾਈ ਕਿੰਨਾ ਟਾਈਮ ਇਹਦਾ ਸੂਣ ਦਾ ਰਹਿ ਗਿਆ ਅੱਗੇ?
ਇਹਦੇ ਬਾਈ ਜੀ ਬਸ 7 ਕੁ ਦਿਨ ਮੰਨ ਲਓ ਸੂਣ ਦੇ, 5-7 ਦਿਨ ਰਹਿੰਦੇ ਨੇ।
5-7 ਦਿਨ ਸੂਣ ਦੇ ਬਾਕੀ ਆ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ, ਠੀਕ ਆ। ਆਹ ਦੇਖ ਲਓ ਦੋਸਤੋ, 5-7 ਦਿਨ ਸੂਣ ਦੇ ਬਾਕੀ ਆ। ਕਿੰਨਾ ਕੁ ਦੁੱਧ ਪਾ ਜੂਗੀ ਬਾਈ?
ਦੁੱਧ ਬਾਈ ਜੀ ਇਹ ਆਪਣੇ ਖਾਸ ਬੰਦਿਆਂ ਕੋਲੋਂ ਹੀ ਆਈ ਹੈ।
ਹਾਂ।
ਮੰਨ ਲਓ 12 ਤੋਂ ਬਾਹਰ ਹੀ ਰਹੀ, ਉਹਨਾਂ 13 ਕਿਹਾ ਪਰ 12 ਮੰਨ ਕੇ 12 ਪਲੱਸ ਹੀ ਰਹੀ ਹੈ।
ਠੀਕ ਹੈ।
ਹਾਂਜੀ, ਹਾਂਜੀ।
ਵੀ 11 12 ਮੰਨ ਕੇ ਅਗਲਾ
ਨਾ, 12 ਜੀ 12 ਰਹੀ ਹੈ, ਚੋਇਆ ਉਹਨਾਂ ਨੇ, ਉਹਨਾਂ ਦੀ, ਹਾਂ, ਘਰੂ ਝੋਟੀ ਸੀ ਇਹ।
ਠੀਕ ਆ, ਠੀਕ ਆ ਬਾਈ, 12 ਕਿਲੋ ਵੀਰ ਕਹਿੰਦਾ ਆਪਣੇ ਤੋਂ ਇਹ ਤਸੱਲੀ ਤੇ ਤੁਸੀਂ ਲਿਜਾ ਸਕਦੇ ਹੋ। ਸੂਣ ਦੇ ਬਾਈ ਕਹਿੰਦਾ ਦਿਨ ਰਹਿ ਗਏ ਇਹਦੇ, ਇੱਕ ਹਫ਼ਤਾ ਮੰਨ ਲਓ ਤੁਸੀਂ, ਹੋ ਸਕਦਾ ਇੱਕ ਦੋ ਦਿਨ ਇੱਧਰ ਉੱਧਰ ਹੋ ਜਾਣ।
ਹਾਂਜੀ।
ਬਾਕੀ ਖੋਲ ਕੇ ਤੋਰ ਕੇ ਮੈਂ ਤੁਹਾਨੂੰ ਤਿੰਨੇ ਨਗ ਬਾਰੀ ਨਾਲ ਦਿਖਾਈ ਜਾਊਂ। ਇੱਕ ਨੰਬਰ ਵਾਲੀ ਖੋਲ ਲਓ ਵੀਰੇ, ਮੁੱਲ ਇਹਦਾ ਆਪਾਂ ਬਾਈ ਜੀ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਨੰਬਰ 2 ਤੇ ਆਹ ਆ ਗਈ, ਇਹਦਾ ਟਾਈਮ ਰਹਿ ਗਿਆ 1 ਮਹੀਨਾ ਤੇ 25 ਦਿਨ ਬਾਈ ਕਹਿੰਦਾ ਸੀ, 2 ਮਹੀਨੇ ਹੀ ਮੰਨ ਲਓ ਤੁਸੀਂ। ਇੱਕ ਨੰਬਰ ਵਾਲੀ ਆ ਮੱਝ ਚੈੱਕ ਕਰੋ ਬਾਈ।
ਉੱਥੇ ਖੜੋ।
5-7 ਦਿਨ ਹਫ਼ਤਾ ਸੂਣ ਦਾ।
ਹੌਲੀ।
ਫਿਕਸ ਜੇ ਲੇਵੇ ਵਾਲੀ ਆ। ਆਹ ਕਰ ਲਓ ਬਾਈ ਚੈੱਕ। ਇਹ ਆਹ ਦੇਖ ਲਓ ਬਾਈ ਲੇਵਾ ਤੁਸੀਂ ਮੱਝ ਦਾ। 5 ਤੋਂ 7 ਦਿਨ ਬਾਈ ਕਹਿੰਦਾ ਸੂਣ ਦੇ ਰਹਿੰਦੀ ਹੈ। ਹਾਂ, ਉਧਰ ਹੀ ਘੁਮਾ ਲਾ ਬਾਈ, ਇੱਕ ਗੇੜਾ ਹੋਰ ਦਵਾ ਲਾ। ਉਧਰ ਨੂੰ ਘੁਮਾ ਲਾ, ਘੁਮਾ ਲਾ, ਕੋਈ ਨਹੀਂ। ਆ ਬਾਈ ਕਰ ਲਓ ਚੈੱਕ, 5 ਤੋਂ 7 ਦਿਨਾਂ ਦੇ ਵਿੱਚ ਸੂਣਾ। ਨੰਬਰ ਬਾਈ ਨਾਇਬ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ ਦੋਸਤੋ। ਹਾਂ ਬਾਈ, ਮੋੜ ਲਿਆ। ਜੋ ਚੀਜ਼ ਜਿਵੇਂ ਦੀ ਹੈਗੀ ਆ ਬਾਈ ਵੀਡੀਓ 'ਚ ਉਹੀ ਦਿਸੂ ਤੁਹਾਨੂੰ। ਇਹ ਕੋਈ ਚੱਕਰ ਨਹੀਂ ਵੀ ਕੋਈ ਬੰਦਾ ਹਨਾ 50 ਕਿਲੋਮੀਟਰ ਤੋਂ ਆ ਜੇ, 100 ਤੋਂ ਆ ਜੇ, ਇੱਥੇ ਆ ਕੇ ਤੁਹਾਨੂੰ ਵੀਡੀਓ 'ਚ ਆਪਾਂ ਦਿਖਾ ਦਈਏ ਐਵੇਂ ਬਿਨਾਂ ਗੱਲ ਤੋਂ ਕਿਸੇ ਦਾ ਕੋਈ ਵੱਡਾ ਛੋਟਾ ਪਸ਼ੂ ਵਾਲਾ ਕੋਈ ਚੱਕਰ ਨਹੀਂ। ਜੋ ਹੈਗਾ ਨੈਚੁਰਲ ਉਹ ਤੁਹਾਨੂੰ ਇੱਥੇ ਮਿਲੂਗਾ ਵੀਰੇ।
ਨਾ ਬਾਈ, 5-7 ਦਿਨ ਸੂਣ ਦੇ ਤੇ ਮੁੱਲ ਕੀ ਕਰਦੇ ਇਹਦਾ?
ਮੁੱਲ ਬਾਈ ਜੀ ਇਹਦਾ ਇੱਕ ਬਾਰਾਂ ਹੈ।
1,12,000।
12,000। ਸੀਲ ਸਾਊ ਹੈ, ਥਣ ਕੱਪੇ ਦੀ ਸਾਰੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਆ, ਠੀਕ ਆ।
ਹਾਂਜੀ।
1,12,000 ਦੋਸਤੋ ਬਾਈ ਨੇ ਮੁੱਲ ਕਰਿਆ, ਜਾਇਜ਼ ਭਾਅ, ਜਿਹੜੇ ਬਾਈ ਨੂੰ ਪਸੰਦ ਆਊ। ਇਹਦੇ ਚੋਂ ਵੀ ਮਾਰਜਨ ਮਾੜਾ ਮੋਟਾ ਮੌਕੇ ਤੇ ਹੋ ਜਾ ਦੋਸਤੋ, ਹੋ ਜਾਂਦਾ ਹੁੰਦਾ। ਨੰਬਰ 2 ਤੇ ਆ ਜਾ ਬਾਈ ਨਾ, ਇਹਦਾ ਕਿੰਨਾ ਟਾਈਮ ਰਹਿ ਗਿਆ?
ਇਹਦੇ ਬਾਈ ਜੀ ਮੰਨ ਲਓ 2 ਮਹੀਨੇ ਲਾ ਲਓ, 5-7 ਦਿਨ ਘੱਟ ਹੈ, 11ਵੇਂ ਦੀ 25 ਨੂੰ ਇਹਦੇ ਦਿਨ ਪੂਰੇ ਹੈ।
11ਵੇਂ ਮਹੀਨੇ ਦੀ 25 ਤਰੀਕ ਨੂੰ ਦੋਸਤੋ ਇਹਦੇ ਦਿਨ ਪੂਰੇ ਆ। ਅੱਜ 10ਵਾਂ ਮਹੀਨਾ ਤੇ ਪਹਿਲੀ ਤਰੀਕ ਆ।
ਹਾਂਜੀ ਹਾਂਜੀ।
ਇੱਕ ਮਹੀਨਾ 25 ਦਿਨ ਬਾਈ ਕਹਿੰਦਾ ਇਹਦੇ ਰਹਿੰਦੇ ਆ। ਉਦੋਂ ਪਸ਼ੂ ਹੁੰਦਾ ਹਫਤਾ ਇੱਧਰ ਵੀ ਹੋ ਸਕਦਾ, ਘੱਟ ਵੀ ਹੋ ਸਕਦਾ, ਵੱਧ ਵੀ ਹੋ ਸਕਦਾ। 2 ਮਹੀਨਿਆਂ ਦੀ ਕੱਚੀ ਮੰਨ ਕੇ ਤੁਸੀਂ ਖਰੀਦ ਲਿਓ। ਇਹ ਕਿੰਨਾ ਕੁ ਦੁੱਧ ਪਾ ਜੂਗੀ ਬਾਈ?
ਦੁੱਧ ਬਾਈ ਜੀ ਇਹਦਾ ਵੀ ਮਾਲਕਾਂ ਨੇ 12 ਲੀਟਰ ਦੱਸਿਆ ਆਪਾਂ ਨੂੰ।
ਅੱਛਾ, ਠੀਕ ਆ,
ਹਾਂ, ਆਪਾਂ ਜਦੋਂ ਲੈ ਕੇ ਆਏ ਆ ਮੰਨ ਲਓ, ਉਦੋਂ ਥਣ ਪਾਸ ਹੀ ਕਰਾਉਂਦੀ ਸੀ, ਆਪਾਂ ਲੈ ਕੇ ਆਏ ਆ ਗਾਹਾਂ ਇਹ।
ਠੀਕ ਆ, ਠੀਕ ਆ ਬਾਈ, ਠੀਕ ਹੈ।
ਹਾਂਜੀ, ਐਵੇਂ 2-2.5 ਕਿਲੋ ਦੁੱਧ ਸੀਗਾ। ਹਾਂਜੀ,
ਬਾਈ ਕਹਿੰਦਾ ਆਪਾਂ ਖਰੀਦ ਕੇ ਲੈ ਕੇ ਆਏ ਸੀ, 2-2.5 ਕਿਲੋ ਦਾ ਦੁੱਧ ਸੀ, ਮਾਲਕਾਂ ਨੇ 10-12 ਕਿਲੋ ਦੱਸਿਆ। ਚਲੋ ਤੁਸੀਂ 10 ਮੰਨ ਕੇ ਵੀ ਬਾਈ ਨਾਲ ਸੌਦਾ ਕਰ ਲਿਓ। ਬਾਕੀ ਆਹ ਦੇਖੋ ਢਿੱਲਾ ਢੁੱਲਾ ਬਹੁਤ ਪੰਗਾ ਵੀਰੇ, 2 ਮਹੀਨੇ ਜਿਹੜੇ ਹਿਸਾਬ ਨਾਲ ਪਏ ਆ ਤਾਂ ਉਦੋਂ ਨੂੰ ਪਸ਼ੂ ਨਿਖਰ ਕੇ ਆ ਜਾਂਦਾ ਹੁੰਦਾ। ਬਾਕੀ ਖੋਲ ਕੇ ਤੋਰ ਕੇ ਮੈਂ ਤੁਹਾਨੂੰ ਇਹ ਵੀ ਦਿਖਾ ਦਿੰਦਾ, ਇਹਨੂੰ ਵੀ ਤੋਰ।
ਬਾਕੀ ਇਹ ਤਾਂ ਆਪਾਂ ਵੀਡੀਓ ਬਣਾਉਣੇ ਕਾਰਨ ਪਾਤੀ ਵਿੱਚ, ਨਹੀਂ ਤਾਂ ਆਪਾਂ ਮੌਕੇ ਤੇ ਹੀ ਪਾਉਂਦੇ।
ਹਾਂ ਹਾਂ, ਕਈ ਵਾਰੀ ਹੁੰਦਾ ਚਲੋ ਕੋਈ ਬੰਦਾ ਇੰਨੀ ਕੱਚੀ, ਹਾਂ ਵੀ 2 ਮਹੀਨੇ ਆਪਾਂ ਪਾਲ ਲਾਂਗੇ ਉਹ ਜਿਹੇ ਹਿਸਾਬ ਨਾਲ ਉਹਨੂੰ।
ਹਾਂ ਹਾਂਜੀ ਹਾਂਜੀ, ਚਲੋ ਕੋਈ ਵੀਰ ਭਾਈ ਪਾਲਣ ਵਾਲਾ ਹੁੰਦਾ। ਖੋਲੋ ਪੁੱਤ, ਖੋਲੋ ਪੁੱਤ। ਹਾਂਜੀ ਹਾਂਜੀ, ਸੀਲ ਸਾਊ ਹੈ, ਚਾਰੂ ਦੋਨੇ ਬਥੇਰੀਆਂ, ਕਹੇ ਜੀ ਪਾਈ ਚੱਲੋ, ਭਾਵੇਂ ਨਿਰੀ ਖਲ ਸਿੱਟ ਦੇ ਉੱਤੇ ਤਾਂ ਵੀ ਚਾਰੂ ਹੈ ਫੁੱਲ ਜੀ।
ਅੱਛਾ, ਠੀਕ ਆ, ਠੀਕ ਆ ਬਾਈ।
ਹਾਂਜੀ ਹਾਂਜੀ, ਖੁੱਲੀਆਂ
ਖਾਣ ਪੀਣ ਨੂੰ ਬਾਈ ਕਹਿੰਦਾ ਜਮਾ ਖੁੱਲੀਆਂ ਵਧੀਆ ਤੇ ਠੰਡੀਆਂ ਸਾਊ ਸੀਲਾ ਬਾਈ ਕਹਿੰਦਾ। ਆਹ ਲੈ ਬਾਈ ਕਰ ਲਓ ਚੈੱਕ।
ਬਹੁਲੀ।
ਕੋਈ ਨੀ, ਕੋਈ ਨੀ, ਟਿਕਾ ਨਾ ਲੈ ਚੱਲ ਬਾਈ। ਆਹ ਦੇਖੋ ਬਾਈ, ਇਹ ਨੰਬਰ 2 ਤੇ ਆ ਗਈ ਤੇ 2 ਹੀ ਮਹੀਨੇ ਦੇ ਸੂਣ ਦੇ ਰਹਿੰਦੇ ਆ ਹਜੇ ਬਾਈ। ਆਹ ਤੁਸੀਂ ਚੈੱਕ ਕਰ ਲਓ, ਮੁੱਲ ਨਾਲ ਹੁੰਦੇ ਵੀਡੀਓ ਦੇ ਵਿੱਚ ਹੀ ਹੋਊ। ਇੱਕ ਗੇੜਾ ਬਾਈ ਬਣੇ ਹੋਰ ਦਵਾਲਾ। ਹਾਂ, ਆਹ ਬਾਈ ਕਰ ਲਓ ਚੈੱਕ, ਤੁਹਾਨੂੰ ਕੋਲੋਂ ਮੈਂ ਲੇਵੇ ਦੀ ਥਣਾ ਦੀ ਦਿਖਾਦਾ ਥੋੜਾ ਜ਼ੂਮ ਕਰਕੇ। ਲਿਆ ਬਾਈ, ਮੋੜ ਲਿਆ, ਮੋੜ ਲਿਆ।
ਉਹਦਾ ਕੀ ਨਾਂ ਹੈ? ਹਰਪ੍ਰੀਤ। ਜਾਂ ਉਧਰੋਂ ਹੱਕ ਦੇਗਾ ਮੈਨੂੰ, ਇੱਥੇ ਖੜੀ ਪੁੱਛ ਕੇ ਨੇੜਿਓਂ ਫੜ ਲਾ,
ਆਹ ਸਿੰਗਾ ਸੁੰਗਾ ਦੀ ਚੈੱਕ ਕਰ ਲਓ ਬਾਈ।
ਨੇੜਿਓਂ ਆਰਾਮ ਨਾਲ ਐਂ ਦੀ ਹੋ ਜਾ, ਐਂ ਮੋੜ, ਖਿੱਚ ਲੈ, ਖਿੱਚ ਲੈ।
ਟਿਕਾ ਨਾ, ਟਿਕਾ ਨਾ, ਬੰਨ ਲਾ, ਬੰਨ ਲਾ ਅੰਦਰ ਹੀ ਬਾਈ। ਮੁੱਲ ਆ ਜਿਹੜਾ ਦੋਸਤੋ ਇਹਦਾ ਵੀ ਮੈਂ ਵੀਡੀਓ ਦੇ ਵਿੱਚ ਹੀ ਕਰਵਾ ਦਿੰਦਾ ਬਾਈ ਤੋਂ। ਨਾ ਬਾਈ 2 ਨੰਬਰ ਵਾਲੀ ਦਾ ਕੀ ਭਾਅ ਕਰਦੇ ਹੋ?
ਇਹਦਾ ਬਾਈ ਜੀ 90,000 ਮੁੱਲ ਹੈ।
90,000।
ਹਾਂਜੀ, ਚਲੋ ਮਾਨ ਤਾਨ ਤਾਂ ਫਿਰ ਆਏ ਬੰਦਾ ਕਰਨਾ ਹੀ ਪੈਂਦਾ ਜੀ।
ਕੋਈ ਮਾਰਜਨ ਮੌਕੇ ਤੇ ਹੋ? ਹਾਂ, 90,000 ਦੋਸਤੋ 2 ਨੰਬਰ ਵਾਲੀ ਦਾ ਮੁੱਲ ਆ, ਉਹ ਮੌਕੇ ਤੇ ਜਿਹੜਾ ਤੁਹਾਡੇ ਦੋ ਭਰਾਵਾਂ ਦੇ ਵਿੱਚ ਸੌਦਾ ਹੋਊਗਾ, ਹਨਾ।
ਹਾਂਜੀ ਹਾਂਜੀ ਹਾਂਜੀ। ਇੱਕ ਗੱਲ ਰਹਿ ਗਈ ਆਪਣਾ ਬਾਈ, ਸੂਆ ਇਹਦਾ ਚੌਥਾ ਹੈ।
ਨੰਬਰ ਹਾਂਜੀ, ਅੱਛਾ,
ਹਾਂ, ਇਹਦਾ ਤੀਜੇ ਸੂੰਦੀ ਆ ਹੁਣ ਇਹ।
ਇਹ ਤੀਜੇ ਸੂਏ ਆ, ਉਹ ਹੈਗੀ ਆ ਚੌਥੇ ਸੂਏ।
ਹਾਂ ਚੌਥੇ, ਹਾਂ ਫਿਰ ਕਈ ਭਰਾ ਪੁੱਛਦੇ ਨਾ ਫਿਰ ਫੋਨ ਤੇ ਹਨਾ, ਦੱਸਿਆ।
ਹਾਂ ਹਾਂ, 1 ਨੰਬਰ ਵਾਲੀ ਦਾ ਸੂਆ ਦੋਸਤੋ ਚੌਥਾ, 2 ਨੰਬਰ ਤੇ ਤੀਜਾ ਸੂਆ, 1 ਮਹੀਨਾ 25 ਦਿਨ ਤਕਰੀਬਨ ਅੱਜ ਸੂਣ ਦੇ ਕੱਚੀ ਆ। ਨੰਬਰ 3 ਤੇ ਦੋਸਤੋ ਵੱਛੀ ਆ ਗਈ, ਸਾਲ ਤੋਂ ਸਵਾ ਸਾਲ ਦੇ ਵਿੱਚ ਉਮਰ ਆ, ਜਰਸੀ ਕ੍ਰਾਸ ਦੇ ਵਿੱਚ ਆ, ਮਾਂ ਵੀ ਵੱਛੀ ਦੀ ਆ ਬੈਠੀ ਆ ਵੀਰੇ। ਇਹਦਾ ਜਸਪਾਲ ਬਾਈ ਇਹਦਾ ਕਿੰਨਾ ਕੁ ਦੁੱਧ ਸੀ ਨਾ ਬਾਈ?
ਇਹਦਾ ਦੁੱਧ ਜੀ 18 ਕਿਲੋ ਦਿੱਤਾ ਹੈ ਡੱਬੇ ਮਾਰ ਕੇ।
ਉਹ ਗਾਂ।
ਹਾਂ, 18 18 ਜੀ।
ਠੀਕ ਆ, ਠੀਕ ਆ।
ਹਾਂ,
ਇਹ ਹੁਣ ਕਿੰਨੀ ਸਵਾ ਕੁ ਸਾਲ ਦੇ ਵਿੱਚ ਆ?
ਇਹ ਬਸ 13 13.5 ਮਹੀਨੇ ਦੀ ਮੰਨ ਲਓ, 13.5 ਮਹੀਨਿਆਂ ਦੀ ਹੋ ਗਈ।
ਠੀਕ ਆ। 13.5 ਮਹੀਨਿਆਂ ਦੀ ਉਮਰ ਦੇ ਵਿੱਚ ਵੱਛੀ ਆ।
ਹਾਂ,
ਚੰਗੇ ਸੋਹਣੇ ਦੋਸਤੋ ਥਣ ਆ ਦੇਖੋ।
ਥਣ ਥੁਣ ਪੂਰੇ, ਚਾਰ ਹੀ ਥਣ ਹੈ।
ਚਾਰ।
ਕੋਈ ਫੋਟ ਨਹੀਂ, ਸਾਖ ਨਹੀਂ, ਸੀਲ ਸਾਊ ਹੈ, ਡੱਕਾ ਆਦੇ।
ਆ ਲੈ ਬੱਚੀ।
ਚਾਰ ਹੀ ਥਣ।
ਕਰ ਲਓ ਦੋਸਤੋ, ਚਾਰ ਥਣ। ਖੋਲ ਕੇ ਇਹਨੂੰ ਵੀ ਤੋਰ ਲਾ ਬਾਈ।
ਤੋਰੋ।
ਮੁੱਲ ਆ ਜਿਹੜਾ ਦੋਸਤੋ ਇਹਦਾ ਵੀ ਵੀਡੀਓ ਦੇ ਵਿੱਚ ਹੀ ਕਰਾਉਂ। ਨੰਬਰ ਆ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਜਿਹੜੇ ਭਰਾ ਨੂੰ ਤਿੰਨਾਂ ਨਗਾਂ ਚੋਂ ਕੋਈ ਵੀ ਪਸੰਦ ਆਉਂਦਾ, ਕੋਲੇ ਆਇਓ ਬਾਈ, ਤਸੱਲੀ ਆਪਾਂ ਆਪ ਕਰਨੀ ਹੁੰਦੀ ਹੈ ਹਨਾ। ਤਸੱਲੀ ਕਰਕੇ ਤੁਸੀਂ ਕੋਈ ਵੀ ਨਗ ਖਰੀਦ ਸਕਦੇ ਹੋ। ਬਾਕੀ ਦੋਸਤੋ ਮੇਰੇ ਪਿੰਡ ਤੋਂ ਵੀਡੀਓ ਆ। ਆ ਲੈ ਤੁਸੀਂ ਵੱਛੀ ਚੈੱਕ ਕਰੋ। 13 ਕੁ ਮਹੀਨਿਆਂ ਦੇ ਵਿੱਚ ਉਮਰ। ਆਹ ਦੇਖੋ। ਹਾਂ, ਲੈ ਚੱਲ ਬਾਈ, ਲੈ ਚੱਲ। ਆ ਲੈ, ਬਹੁਤ ਭਰਾ ਵੱਛੀਆਂ ਮੰਗਦੇ ਆ, ਵੱਛੀ ਪਾਲਣ ਦਾ ਕੋਈ ਸ਼ੌਕੀਨ ਵੀਰ ਆ। ਘਰ ਦੀ ਜੰਪਲ ਵੱਛੀ ਤੇ ਹੋ ਸਕਦਾ ਬਸ 2 ਮਹੀਨਿਆਂ ਤੱਕ ਵੱਛੀ ਸੀਮਨ ਲੈ ਜੂ ਆਰਾਮ ਨਾਲ ਵੀਰੇ। ਆ ਲੈ ਕਰੋ ਚੈੱਕ। ਕੋਈ ਨਾ, ਕੋਈ ਨਾ, ਲੈ ਜਾ, ਲੈ ਜਾ। ਆ ਫੇਸ ਫੂਸ ਦੀ ਦੇਖ ਲਓ, ਕਲਰ ਦੀ ਦੇਖ ਲਓ ਬਾਈ ਜੀ। ਮੁੱਲ ਆ ਜਿਹੜਾ ਇਹਦਾ ਵੀ ਆਪਾਂ ਬਾਈ ਤੋਂ ਕਰਵਾ ਦਿੰਨੇ ਆ। ਇਹਦਾ ਕੀ ਭਾਅ ਰਹੂਗਾ ਬਾਈ?
ਇਹਦਾ ਬਾਈ ਜੀ 18,000 ਮੁੱਲ ਹੈ।
18,000?
ਹਾਂਜੀ, ਹਾਂਜੀ।
18,000 ਦੋਸਤੋ, ਨੰਬਰ 3 ਤੇ ਵੱਛੀ ਦਾ 18,000 ਮੁੱਲ ਆ। ਤਿੰਨਾਂ ਨਗਾਂ ਦਾ ਮੁੱਲ ਵੀਡੀਓ ਦੇ ਵਿੱਚ ਹੋ ਗਿਆ, ਸੂਆ ਦੱਸਤਾ, ਪਿੰਡ ਦੱਸਤਾ ਵੀਰੇ। ਜਿਹੜੇ ਬਾਈ ਨੂੰ ਜਿਹੜਾ ਵੀ ਨਗ ਪਸੰਦ ਆਉਂਦਾ, ਕੋਲੇ ਆ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ।